ਆ ਪਿੱਛੇ ਕਾ ਬਾਪੂ ਖੜਾ ਰੋਡ ਦੇ ਉੱਤੇ, ਆਹ ਵੇਖੋ, ਇਹ ਨਾ ਰੇਹੜੀਆਂ ਵਿੱਚ, ਉਹ ਇਹ ਨਾ ਟੋਕਰੀਆਂ ਵੇਚੀ ਜਾਂਦੇ ਆ, ਟੋਕਰੀਆਂ ਵੇਚਦਾ। ਮੈਂ ਕਿੰਨੀ ਵਾਰੀ ਕਿਹਾ ਹੈਗਾ ਕਿ ਸਾਡੇ ਲੋਕ ਅਪਡੇਟ ਨਹੀਂ ਹੋਏ। ਜਿਹੜੇ ਫੁੱਲੇ ਵੇਚਦੇ ਸੀ, ਅੱਜ ਵੀ ਉਹ ਫੁੱਲੇ ਵੇਚੀ ਜਾਂਦੇ ਆ। ਜਿਹੜੇ ਸੇਵੀਆਂ ਵੇਚਦੇ, ਬੇਲਪੂੜੀਆਂ ਵੇਚਦੇ ਸੀ, ਅੱਜ ਵੀ ਉਹ ਬਜ਼ੁਰਗ ਬੇਲਪੂੜੀਆਂ ਵੇਚੀ ਜਾਂਦੇ। ਤੇ ਬਾਹਰੋਂ ਆ ਕੇ ਜਿਹੜੇ ਆ ਪਰਦੇਸੀ, ਉਹਨਾਂ ਨੂੰ ਪਤਾ ਸੀ ਜੂਸ ਦਾ ਕੰਮ ਵਧੀਆ, ਉਹ ਜੂਸ ਦਾ ਕੰਮ ਕਰਦੇ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਿਓ, ਕਿੱਦਾਂ, ਠੀਕ ਹੋ?
ਹਾਂਜੀ।
ਇਹ ਕੀ ਵੇਚੀ ਜਾਂਦੇ ਹੋ ਸਿੰਘ ਸਾਹਿਬ?
ਹਾਂਜੀ।
ਇਹ ਕੀ ਵੇਚਦੇ ਪਏ ਹੋ?
ਮੈਂ ਟੋਕਰੀਆਂ ਵੇਚਦਾ ਇੱਕ।
ਟੋਕਰੀਆਂ?
ਹਾਂਜੀ।
ਨਹੀਂ, ਕਿੰਨੇ ਦੀ ਆ ਟੋਕਰੀ, ਕਿੰਨੇ ਦੀ ਆ?
ਇਹ ਮਸਾਂ 100 ਦੀ, 70-80 ਦੀ ਵਿਕਦੀ ਹੈ।
ਤੇ ਤੁਹਾਨੂੰ ਕਿੰਨੇ ਦੀ ਵਿਕਦੀ ਪੈਂਦੀ ਆ?
ਸਾਨੂੰ 50-50 ਦੀ ਮਿਲ ਜਾਂਦੀ, ਪਿੰਡੋਂ ਹੀ ਮਿਲ ਜਾਂਦੀ ਕਈ ਵਾਰ ਮੁੰਡਿਆਂ ਕੋਲ।
ਅੱਛਾ, ਤੇ ਕਿੰਨੇ ਦੀ ਵੇਚਦੇ ਹੋ?
ਹਾਂਜੀ, ਅਸੀਂ 70-80 ਦੀ ਵੇਚ ਦਿੰਦੇ ਹਾਂ।
70-80 ਰੁਪਏ ਦੀ। ਤੇ ਕਿੰਨੀਆਂ ਵੇਚੀਆਂ ਸਵੇਰ ਦੀਆਂ?
ਇੱਕੋ ਵੇਚੀ ਆ ਜੀ।
ਇੱਕ ਵੇਚੀ ਆ ਤੇ ਹਲੇ ਵੀ ਆ ਵੇਚਣੀ ਆ?
ਆ 20-30 ਬਚਦੇ ਮਸਾਂ।
30 ਰੁਪਏ ਬਚਦੇ ਆ, ਯਾਨੀ ਕਿ ਆ ਤੁਸੀਂ ਦੋ ਅਗਰ ਵਿਕਦੀ ਆ, ਤੁਹਾਨੂੰ 60 ਰੁਪਏ ਬਚਣੇ ਸੀ।
ਹਾਂਜੀ।
ਤੇ 60 ਰੁਪਏ ਨਾਲ ਹੋ ਜਾਂਦਾ ਗੁਜ਼ਾਰਾ?
ਗੁਜ਼ਾਰਾ ਕਾਹਦਾ ਵਾ?
ਬਾਬਾ ਜੀ, ਫੇਰ
ਕੱਲ੍ਹ ਭੁੱਖਾ ਹੀ ਰਿਹਾ ਮੈਂ।
ਕਿਉਂ?
ਅੱਜ ਵੀ ਭੁੱਖਾ।
ਬੱਚੇ ਕਿੰਨੇ ਆ?
ਚਾਹ ਪੀ ਕੇ ਆ ਗਿਆ।
ਬੱਚੇ?
ਬੱਚੇ ਚਾਰ ਗੁੱਡੀਆਂ ਸੀ।
ਅੱਛਾ।
ਤੇ ਉਹ ਵੀ ਗੁਰਦੁਆਰਿਆਂ 'ਚ ਵਿਆਹੀਆਂ
ਤੇ ਬਾਬਾ ਜੀ, ਲੋਕੇਸ਼ਨ ਕਿੰਨੀ ਗਲਤ ਚੂਜ਼ ਕਰਦੇ ਆਪਾਂ, ਜਿੱਥੇ ਵੇਚਣਾ ਹੁੰਦਾ। ਹੁਣ ਆਹ ਹਾਈਵੇ ਆ, ਹਾਈਵੇ ਤੇ ਕਿੱਥੇ ਕੋਈ ਵਿਕਦਾ, ਕਿੱਦਾਂ ਵਾ, ਦੱਸੋ ਤੁਸੀਂ ਆਪ ਲੋਕੇਸ਼ਨ।
ਹਾਂਜੀ। ਪਿੰਡਾਂ 'ਚ ਇੱਟਾਂ ਲਾਗੇ ਲਾਗੇ।
ਤੇ ਪਿੰਡਾਂ 'ਚ ਵੇਚੋ ਨਾ। ਬਾਕੀ ਇਹ ਆ ਬਾਬਾ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਆਪਾਂ ਨਾ ਆਪਣੇ ਆਪ ਨੂੰ ਅਪਡੇਟ ਕਰੀਏ। ਹੁਣ ਆ ਤੇ ਉੱਥੇ ਚੱਲਣਾ ਜਿੱਥੇ ਪਿੰਡ 'ਚ ਕੋਈ ਜਿਹਨੇ ਪੱਠੇ ਪੁੱਠੇ ਕੋਈ ਕਿਸੇ ਨੇ ਕਰਨੇ ਆ ਜਾਂ ਥੋੜਾ ਬਹੁਤ ਮਿੱਟੀ ਮੁੱਟੀ ਚੁੱਕ ਕੇ ਕਿਸੇ ਨੇ ਖਵਾਉਣੀ ਆ, ਹਨਾ? ਬਾਬਾ ਜੀ, ਅੱਜ ਕੱਲ੍ਹ ਹਰੇਕ ਦੇ ਘਰ ਨਾ ਪਿੰਡਾਂ 'ਚ ਵੀ ਸਟੀਲ ਦੇ ਆ ਗਏ ਆ, ਸ਼ੈਂਕ ਆ ਗਏ ਸਟੀਲ ਦੀਆਂ।
ਨਹੀਂ, ਹੁਣ ਤਾਂ ਵਿਕਦੀਆਂ ਹੀ ਨਹੀਂ ਜੀ।
ਨਹੀਂ ਵਿਕਦੀਆਂ। ਫਿਰ ਬਾਬਾ ਜੀ, ਆਪਾਂ ਕਿਉਂ ਨਹੀਂ ਆਪਣੇ ਆਪ ਨੂੰ ਅਪਡੇਸ਼ਨ ਕਰਦੇ?
ਕੀ ਕਰੀਏ, ਕੰਮ ਨਹੀਂ ਹੁੰਦਾ ਮਿਸਤਰੀਆਂ।
ਤੇ ਬਾਬਾ ਜੀ, ਮੇਰੀ ਇੱਕ ਬੇਨਤੀ ਸੁਣੋ, ਮੈਂ ਉਹੀ ਇੱਕ ਬੇਨਤੀ ਕਰਦਾ ਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਭਾਈ, ਅਸੀਂ ਆਪਣੇ ਆਪ ਨੂੰ ਅਪਡੇਟ ਕਰੀਏ। ਅੱਜ ਵੀ ਸਾਡੇ ਜਿਹੜੇ ਬਜ਼ੁਰਗ ਜਿਹੜੇ ਫੁੱਲਵੜੀਆਂ ਵੇਚਦੇ ਸੀ ਨਾ 94-96 ਦੇ ਵਿੱਚ, ਉਹ ਬਜ਼ੁਰਗ ਅੱਜ ਵੀ ਫੁੱਲਵੜੀਆਂ ਵੇਚੀ ਜਾਂਦੇ ਆ।
ਹਾਂਜੀ। ਹਾਂਜੀ।
ਕੋਈ ਆਪਣਾ ਬੇਲਪੂਰੀ ਵੇਚੀ ਜਾਂਦੇ ਆ ਵਾ, ਹੈਂ। ਤੇ ਹੁਣ ਤੁਸੀਂ, ਮੈਂ ਤੁਹਾਨੂੰ ਮਿਲਿਆ ਵਾਂ ਤੇ ਤੁਸੀਂ ਆਹ ਟੋਕਰੀਆਂ ਜਿਹਨੂੰ ਵੀ ਖਰੀਦਦਾ ਹੀ ਨਹੀਂ ਹੈ। ਬਾਬਾ ਜੀ, ਮੇਰੀ ਇੱਕ ਬੇਨਤੀ ਸੁਣੋ।
ਮੇਰਾ ਮੁੰਡਾ ਬੱਜੀ ਹੈ ਜੀ, ਪੈਸਾ ਧੇਲਾ ਮੈਂ ਉੱਤੇ ਲਾਈ ਗਿਆ, ਮੈਨੂੰ ਉਹਦੇ ਗਮ ਨਾਲ।
ਕੋਈ ਗੱਲ ਨਹੀਂ ਬਾਬੇ, ਹੁਣ ਮੇਰੀ ਕਿ ਚੱਪਲਾਂ ਨੂੰ ਕੀ ਆ? ਆਹ ਵੇਖੋ ਪੰਜਾਬੀਓ, ਆਹ ਵੇਖੋ, ਆਹ ਵੇਖੋ। ਧੰਨ ਗੁਰੂ ਰਾਮਦਾਸ।
ਹਾਂਜੀ।
ਕਿ ਚੱਪਲਾਂ ਵੀ ਨਹੀਂ ਹੈਗੀਆਂ?
ਚੱਪਲਾਂ ਨਹੀਂ ਆ, ਇਹ ਵੀ ਕਿਸੇ ਦੀਆਂ ਵੀ ਪਾਈਆਂ ਜੀ।
ਕਿਸੇ ਦੀਆਂ ਪਾਈਆਂ ਵਾ?
ਹਾਂਜੀ।
ਆਹ ਕੀ ਲਾਇਆ ਪਰ, ਟਾਂਕੇ ਲਾਏ ਆ?
ਆਪ ਲਾਏ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਹੈ ਨਹੀਂ ਗੀਆਂ?
ਨਹੀਂ।
ਧੰਨ ਗੁਰੂ ਰਾਮਦਾਸ। ਇਹ ਸਾਡੇ ਪੰਜਾਬੀਆਂ ਦੇ ਹਾਲ ਜੇ, ਸਾਡੇ ਬਜ਼ੁਰਗਾਂ ਦੇ। ਧੰਨ ਗੁਰੂ ਰਾਮਦਾਸ। ਇਹ ਤੁਹਾਡੇ ਪੰਜਾਬੀਆਂ ਦੇ ਹਾਲ ਜੇ, ਦੇਖ ਲਓ।
ਹਾਂਜੀ।
ਬਜ਼ੁਰਗਾਂ ਦੀ ਚੱਪਲਾਂ ਵੇਖ ਲਓ।
ਹਾਂਜੀ।
ਹੈਂ?
ਜੇ ਉਹਨਾਂ ਨੇ ਹਸਤੀਆਂ ਕੀਤੀਆਂ ਆਪਣੀਆਂ, ਹੈਂ, ਗੁਰੂ ਗੋਬਿੰਦ ਸਾਹਿਬ ਨੇ ਬੱਚਿਆਂ ਨੇ ਸਾਡੇ ਬਾਰੇ ਕੀਤਾ ਨਾ, ਸਿੱਖੀ ਬਣਾਈ ਆ।
ਵਾਹਿਗੁਰੂ।
ਤੇ ਜੇ ਅਸੀਂ ਉਹਨੂੰ ਆਖੀਏ ਵੀ ਤੂੰ ਆਖੀ ਵੀ ਹੈ ਹੀ ਨਹੀਂ, ਕੀ ਕਰਾਂਗੇ?
ਵਾਹਿਗੁਰੂ, ਮਤਲਬ ਹੈਗੇ ਆ ਪਾਤਸ਼ਾਹ।
ਵੀ ਮਤਲਬ ਪਾਤਸ਼ਾਹ ਹੈਗਾ।
ਹੈਗਾ।
ਇਹਦੇ 'ਚ ਬਰਕਤ ਪਾਣੀ ਥੋੜੀ ਖਾ ਲਾਂਗੇ।
ਇਹਦੇ 'ਚ ਬਰਕਤ ਪਾ ਦੇਣੀ ਇਹਨੇ, ਹੈਂ?
ਪਾ ਦੇਣੀ ਨਾ।
ਅੱਜ ਫਿਰ ਪਾਤੀ, ਅੱਜ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਇਹਦੇ 'ਚ ਬਰਕਤ ਪਾਤੀ। ਅੱਜ ਉਹਨੇ ਮੈਨੂੰ ਭੇਜਿਆ ਤੇ ਬਾਬੇ ਉਹ ਤੁਹਾਡੇ ਵਾਸਤੇ ਰੇਹੜੀ ਤਿਆਰ ਆ, ਠੀਕ ਹੈ ਜੀ?
ਹਾਂਜੀ, ਹਾਂਜੀ, ਬਾਬਾ ਜੀ, ਤੁਹਾਡੇ ਦਰਸ਼ਨ ਤਾਂ ਹੋਏ, ਪਰ ਮੇਲ ਨਹੀਂ ਹੋਇਆ।
ਬਸ, ਠੀਕ ਹੈ।
ਇੱਕ ਤਾਂ ਮੈਂ ਵੇਖਦਾ ਰਿਹਾ ਕਿਤੇ ਨਾ ਕਿਤੇ।
ਕਿਤੇ ਵੇਖਿਆ ਮੈਨੂੰ ਪਹਿਲੇ ਵੀ?
ਪਹਿਲੋਂ ਵੀ ਕਿਤੇ ਵੇਖਿਆ ਮੈਂ, ਬਾਬਾ ਜੀ ਮਿਲਦੇ ਰਹੇ, ਪਰ ਮੈਨੂੰ ਮੁਲਾਕਾਤ ਨਹੀਂ ਹੋਈ।
ਚਲੋ ਕੋਈ ਗੱਲ ਨਹੀਂ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ, ਜਿਹਨੇ ਮੇਲ ਕਰਾਏ, ਠੀਕ ਹੈ ਨਾ?
ਮਹਾਰਾਜ ਜੀ,
ਅਸੀਂ ਤਾਂ ਰੋਜ਼ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤ ਆਵੇ।
ਉਹ ਬੰਦੇ ਦੇ ਰੂਪ 'ਚ ਹੀ ਦਰਸ਼ਨ ਦਿੰਦੇ ਆ।
ਨਹੀਂ, ਮਹਾਰਾਜ ਆਪਣੇ ਸਿੱਖਾਂ 'ਚ ਵਸਦੇ ਆ ਜੀ। ਗੁਰੂ ਰਾਮਦਾਸ ਪਾਤਸ਼ਾਹ ਆਪਣੇ ਸਿੱਖਾਂ 'ਚ ਵਸਦੇ ਆ।
ਹਾਂਜੀ, ਹਾਂਜੀ।
ਤੇ ਗੁਰੂ ਰਾਮਦਾਸ ਪਾਤਸ਼ਾਹ ਆਪਣੇ ਸਿੱਖਾਂ ਦੇ ਸਹਾਈ ਵੀ ਹੁੰਦੇ ਆ।
ਹਾਂਜੀ, ਸਹਾਈ ਹੁੰਦੇ, ਕਰਦੇ ਮਨੋਰਥ।
ਬਿਲਕੁਲ, ਬਿਲਕੁਲ ਕਰਦੇ ਜੀ, ਮਨੋਰਥ ਪੂਰੇ ਹੋਣਗੇ। ਬਾਬਾ ਜੀ, ਕੋਈ ਨਹੀਂ, ਤੁਹਾਡਾ ਅੱਜ ਇਹ ਜਿਹੜਾ ਕਾਰਜ ਹੈ, ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਿਆ।
ਲੱਭਾ ਤੇ ਮੈਂ ਚੱਲ 10-20 ਦਾ ਤੇ ਵਿਕੂ ਨਾ।
ਅੱਛਾ, ਇਹ ਲੱਭਾ ਸੀ ਕਿਤੋਂ?
ਆ ਕਿਲੋ ਲੱਭਾ ਤੇ ਮੈਂ ਉਹ ਹੀ ਰੱਖ ਲਿਆ, ਮੈਂ ਚਲੋ ਕਿਲੋ ਹੋ ਗਿਆ ਤੇ 10, 20, 30 ਦਾ ਵਿਕੂ। ਕੀ ਕਰੀਏ ਹੁਣ?
ਧੰਨ ਗੁਰੂ ਰਾਮਦਾਸ। ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਬਾਬਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ? ਤੁਹਾਡੇ ਗੁਰੂ ਨੇ ਤੁਹਾਨੂੰ ਹੁਣ ਨਾ ਰੇਹੜੀ ਲਿਆ ਦੇਣੀ ਕੱਲ੍ਹ ਨੂੰ, ਠੀਕ ਹੈ? ਹੋ ਜਾਏਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਗਏ ਹੋ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਗਏ ਸਿੰਘੋ?
ਹਾਂਜੀ, ਹਾਂਜੀ।
ਮਾਫੀ ਚਾਹੁੰਦਾ, ਮੈਂ ਥੋੜਾ ਲੇਟ ਹੋ ਗਿਆ।
ਕੋਈ ਨਹੀਂ, ਕੋਈ ਨਹੀਂ।
ਖੁਸ਼ ਆਏ ਹੋ ਅੱਜ?
ਖੁਸ਼, ਖੁਸ਼।
ਅਰਦਾਸ ਬੇਨਤੀ ਕਰਕੇ ਆਏ ਹੋ ਮਹਾਰਾਜ ਨੂੰ? ਘਰੇ ਦੱਸਿਆ ਸੀ ਅੱਜ ਮੈਂ ਚੱਲਿਆ ਰਿਕਸ਼ਾ ਲੈਣ?
ਹਾਂਜੀ, ਮੈਂ ਗੁੱਡੀ ਨੂੰ ਦੱਸ ਕੇ ਆਇਆ ਹਾਂ।
ਤੇ ਗੁੱਡੀ ਖੁਸ਼ ਹੋਈ ਆ?
ਹਾਂਜੀ, ਹਾਂਜੀ।
ਕੀ ਕਹਿੰਦੀ ਗੁੱਡੀ ਫਿਰ?
ਗੁੱਡੀ ਆਂਹਦੀ ਜਾਓ, ਕੋਈ ਗੱਲ ਨਹੀਂ।
<laughs> ਬਾਬਾ ਜੀ, ਤੁਹਾਡਾ ਗੁਰੂ ਬੜਾ ਬੇਅੰਤ ਆ, ਜਿਹਨੇ ਅੱਜ ਕੱਲ੍ਹ ਤੁਹਾਡੀ ਸੁਣ ਲਈ ਆ।
ਹਾਂਜੀ।
ਤੁਸੀਂ ਇੱਥੇ ਤੁਸੀਂ ਬੈਠੋ ਤੇ ਮੈਂ ਤੁਹਾਡਾ ਠੇਲਾ ਲੈ ਕੇ ਆਉਣਾ।
ਬਣਾ ਕੇ ਪਾ ਦਾਂਗੇ ਨਾ ਸਬਜ਼ੀ ਵਾਲੀ।
ਬਸ ਇੱਕ ਬੇਨਤੀ ਆ, ਸਟੀਲ ਦੀ ਬੋਡੀ ਆ, ਸਾਰਾ ਕੁਝ ਓਕੇ ਆ ਬਾਬਿਓ।
ਹਾਂਜੀ।
ਮੇਰੀ ਇੱਕ ਬੇਨਤੀ ਆ ਕਿ ਤੁਸੀਂ ਹੁਣ ਟੋਕਰੀਆਂ ਨਹੀਂ ਵੇਚਣੀਆਂ।
ਨਹੀਂ ਵੇਚਦੇ, ਨਹੀਂ।
ਕਿਉਂਕਿ ਹੁਣ ਪਲਾਸਟਿਕ ਦੀਆਂ ਟੋਕਰੀਆਂ ਆ ਗਈਆਂ, ਲੋਕ ਉਹੀ ਖਰੀਦਦੇ ਆ। ਜਿਹੜੀਆਂ ਤੁਸੀਂ ਵੇਚਦੇ ਹੋ, ਹੁਣ ਕਿਸੇ ਨੇ ਖਰੀਦਣੀ ਨਹੀਂ।
ਸਮਾਂ ਲੰਘ ਗਿਆ ਹੁਣ।
ਹਾਂ, ਹੁਣ ਤੁਸੀਂ ਆਪਣੇ ਆਪ ਨੂੰ ਅਪਡੇਟ ਕਰੋ, ਇਹਦੇ ਤੇ ਤੁਸੀਂ ਹੁਣ ਸਬਜ਼ੀ ਵੇਚਣੀ ਆ।
ਹਾਂਜੀ, ਸਬਜ਼ੀ।
ਰੇਹੜੀ ਤੁਹਾਨੂੰ ਲੈ ਦਿੱਤੀ ਆ ਗੁਰੂ ਰਾਮਦਾਸ ਪਾਤਸ਼ਾਹ ਨੇ।
ਹਾਂਜੀ, ਹਾਂਜੀ।
ਤੇ ਮੇਰੇ ਬਜ਼ੁਰਗੋ, ਬੇਨਤੀ ਜੇ ਹੱਥ ਜੋੜ ਕੇ ਕਿ ਆਪਣੀ ਰੋਟੀ ਜੋਗਾ ਹੁਣ ਤੁਸੀਂ ਆਪ ਕਰਨਾ। ਅਸੀਂ ਤੁਹਾਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਥੋੜਾ ਜਿਹਾ ਤਾਂਹ ਉੱਠੋ।
ਹਾਂਜੀ, ਹਾਂਜੀ।
ਹਨਾ ਜੀ? ਹੁਣ ਤੁਹਾਡੇ ਅੱਗੇ ਬੇਨਤੀ ਆ ਕਿ ਮੇਰੇ ਬਜ਼ੁਰਗੋ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਕਿ ਵੇਚਿਓ ਨਾ, ਰੁਜ਼ਗਾਰ ਕਰਿਓ, ਰੋਟੀ ਜੋਗਾ ਆਪਣਾ ਖੜੇ ਹੋਇਓ। ਠੀਕ ਹੈ ਜੀ?
ਬਾਬਾ ਜੀ, ਅਸੀਂ ਰੋਜ਼ਗਾਰ ਹੀ
ਹਾਂ, ਰੁਜ਼ਗਾਰ ਦੇਣਾ ਵਾ, ਇਹ ਤੁਹਾਡੀ ਰੋਟੀ ਆ।
ਕਿੰਨੀ ਕੁ ਰੋਟੀ ਦੇਣੀ ਆ?
ਬਸ, ਬਸ।
ਹਾਂਜੀ, ਅਸੀਂ ਵੀ ਮਹਾਰਾਜ ਨੇ।
ਬਸ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਹਾਡੀ ਰੋਟੀ ਸੋਹਣੀ ਹੋ ਜੇ। ਧੰਨ ਗੁਰੂ ਰਾਮਦਾਸ। ਮਾੜਾ ਚਲਾ ਕੇ ਦਿਖਾ ਦਿਓ ਸਾਨੂੰ ਹੁਣ ਕਿ ਚੱਲਦੀ ਸਹੀ ਆ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਿਓ, ਖੁਸ਼ ਹੋ?
ਹੈਂ?
ਤੇ ਮਹਾਰਾਜ ਨੇ ਰੋਟੀ ਦਿੱਤੀ ਵਧੀਆ ਜੀ।
ਮਹਾਰਾਜ ਨੇ ਰੋਟੀ ਦਿੱਤੀ ਵਧੀਆ ਉਹ ਵੀ ਆਵਾਜ਼ ਮਾਰ ਕੇ ਦਿੱਤੀ ਆ।
ਉਹ ਵੀ ਆਵਾਜ਼ ਮਾਰ ਕੇ ਦਿੱਤੀ ਰੋਟੀ। ਆਵਾਜ਼ ਮਾਰ ਕੇ ਉਹਨਾਂ ਬੁਲਾਇਆ ਜੀ।
ਹਾਂ।
ਉਹ ਤਾਂ ਮੈਨੂੰ ਬੜਿਆ
ਹੁਣ ਮੰਨਦੇ ਹੋ ਗੁਰੂ ਰਾਮਦਾਸ ਹੈਗਾ?
ਹਾਂਜੀ, ਹਾਂਜੀ।
ਵਰਤਦਾ ਸਿੱਖਾਂ ਦੇ ਚ ਅੱਜ ਵੀ?
ਬੜਾ ਜੀ, ਉਹ ਬੜੀ ਮਦਦ ਕਰਦਾ, ਇੰਨੀ ਮਦਦ ਤੇ ਕਰੇ ਤੇ ਦੁਨੀਆ ਅਜੇ ਆਖੇ ਨਹੀਂ ਲੱਗਦੀ, ਸੁਧਰਦੀ ਹੋਰ।
ਹਾਂ, ਗੁਰੂ ਰਾਮਦਾਸ ਹੈਗੇ ਆ, ਹੈਂ?
ਹੈਗੇ, ਹੈਗੇ।
ਹੈਗੇ ਆ ਪਾਤਸ਼ਾਹ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਸਿੰਘੋ। ਠੀਕ ਹੈ? ਹਾਂ, ਚਲੋ ਪਿਆਰਿਓ, ਹੁਣ ਤੁਸੀਂ ਫ੍ਰੀ ਹੋ ਸਾਡੇ ਵੱਲੋਂ। ਬਸ ਬੇਨਤੀ ਆ, ਰੁਜ਼ਗਾਰ ਕਰਿਓ, ਰੋਟੀ ਜੋਗਾ ਕਰਿਓ, ਠੀਕ ਹੈ ਜੀ? ਚਲੋ ਲੈ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਜਾਓ।